ਤੁਹਾਨੂੰ ਲੀਗਲ ਹੈਲਪ ਹੋਊਗੀ ਮੇਰੇ ਵੱਲੋਂ, ਫ੍ਰੀ ਆਫ ਕਾਸਟ ਹੋਊਗੀ, ਕੋਈ ਖਰਚਾ ਨਹੀਂ ਪਊਗਾ।
ਠੀਕ ਹੈ ਸਰ, ਕੋਈ ਗੱਲ ਨਹੀਂ।
ਮੇਰਾ ਵਕੀਲ ਤੁਹਾਡੇ ਨਾਲ ਗੱਲ ਕਰੂਗਾ ਤੇ ਉਹ ਤੁਹਾਨੂੰ ਐਕਸਪਲੇਨ ਕਰ ਦੂਗਾ।
Okay sir.
ਮੈਂ ਕੋਸ਼ਿਸ਼ ਕਰੂੰਗਾ ਇਹਨੂੰ ਜੇ ਤੁਹਾਡਾ ਕੋਈ ਫਾਇਦਾ ਕਰਾ ਸਕੇ, ਜ਼ਰੂਰ ਕਰਾਵਾਂਗਾ।
Thank you sir.
ਹਨਾ, ਠੀਕ ਹੈ ਰਾਜੇ ਜੀ, ਆਇਆਂ ਨੂੰ ਜੀ।
ਹਾਂਜੀ। ਹਾਂਜੀ।
Thank you. ਨਹੀਂ, ਪਹਿਲਾਂ ਤੁਹਾਡੀ ਕੋਈ ਗੱਲ ਨਹੀਂ ਹੋਈ ਸੀ ਕਿ ਤੁਸੀਂ ਕਿਹੜਾ ਵੀਜ਼ਾ ਐਪਲੀਕੇਸ਼ਨ ਕਰਨਾ?
ਸਰ, ਵਿਜ਼ਟਰ ਵੀਜ਼ੇ ਦੀ ਗੱਲ ਹੋਈ ਸੀ, ਟੂਰਿਸਟ ਵੀਜ਼ੇ ਦੀ। ਕਹਿੰਦੇ ਵੀ ਸਾਡਾ ਪੈਕੇਜ ਹੁੰਦਾ ਵੀ ਅਸੀਂ LMIA ਨਾਲ ਲੈ ਕੇ ਦੇਵਾਂਗੇ ਤੇ
ਕਿ ਪਹਿਲਾਂ ਵਿਜ਼ਟਰ ਵੀਜ਼ਾ ਲੈ ਕੇ ਦੇਵਾਂਗੇ, ਫਿਰ LMIA ਲੈ ਕੇ ਦੇਵਾਂਗੇ।
ਹਾਂਜੀ।
ਤੇ ਹਾਂ, ਉਹੀ ਹੁਣ ਉਹ ਤੁਹਾਨੂੰ ਵਿਜ਼ਟਰ ਵੀਜ਼ਾ ਹੀ ਦੇ ਰਹੇ ਆ ਫਿਰ।
ਹਾਂਜੀ, ਬਟ ਉਹ 25 ਲੱਖ ਪਹਿਲਾਂ ਹੀ ਮੰਗ ਰਹੇ ਆ।
ਤੁਹਾਡੀ ਗੱਲ 25 ਲੱਖ 'ਚ ਹੀ ਹੋਈ ਸੀਗੀ?
ਹਾਂਜੀ, 25 ਲੱਖ 'ਚ ਹੀ ਹੋਈ ਸੀ। ਉਹਨਾਂ ਨੇ ਮਤਲਬ ਟਿਕਟ ਵਗੈਰਾ ਉਹਨਾਂ ਦੀ ਵਿੱਚ ਸੀਗੀ ਸਾਰੀ।
ਅੱਛਾ। ਤੇ ਹੁਣ ਫਿਰ ਫਰਕ ਕਿੱਥੇ ਪੈ ਗਿਆ?
ਫਰਕ ਸਰ, ਉਹ LMIA ਨਹੀਂ ਨਾਲ ਦੇ ਰਹੇ, ਉਹ ਤਾਂ ਕਹਿੰਦੇ ਸਾਡੀ ਇਕੱਲੀ ਗੱਲ ਹੀ ਵਿਜ਼ਟਰ ਦੀ ਹੋਈ ਆ।
ਪਰ ਵਿਜ਼ਟਰ ਵੀਜ਼ਾ ਤੇ 25 ਲੱਖ ਲੱਗਦਾ ਨਹੀਂ। 25 ਲੱਖ ਰੁਪਈਆ ਦੇ ਕੇ ਵਿਜ਼ਟਰ ਵੀਜ਼ਾ ਤੇ ਜਾਣਾ ਦਾ ਕੋਈ ਸੈਂਸ ਹੀ ਨਹੀਂ ਬਣਦੀ।
ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ 25 ਲੱਖ ਜਾਂ 10 20 ਲੱਖ ਜਾਂ 15 ਲੱਖ ਵੀ ਦੇਣਾ ਚਾਹੀਦਾ।
ਹਾਂਜੀ।
ਕਿਉਂਕਿ ਜੇ ਤੁਸੀਂ ਅੱਜ ਪੈਸੇ ਦਿੰਨੇ ਹੋ ਉਸ ਏਜੰਟ ਨੂੰ, ਕੱਲ ਨੂੰ ਉਹਨੂੰ ਹੱਲਾਸ਼ੇਰੀ ਮਿਲਦੀ ਹੈ।
ਹਾਂਜੀ।
ਠੀਕ ਹੈ, ਹੋਰ ਬੱਚਿਆਂ ਨਾਲ ਵੀ ਇਸ ਤਰੀਕੇ ਦਾ ਧੱਕਾ ਕਰਨ ਦਾ।
ਹਾਂਜੀ ਸਰ। ਹਾਂਜੀ ਹਾਂਜੀ ਸਰ, ਮਤਲਬ ਉਹਨਾਂ ਦੇ ਜਿਹੜੇ ਹਾਂਜੀ।
ਇਹ ਕੰਟਰੀਬਿਊਸ਼ਨ ਆਪਣਾ ਹੀ ਆ। ਤੁਹਾਡੇ ਵਰਗੇ ਕਈ ਬੱਚਿਆਂ ਨੇ ਪਹਿਲਾਂ ਪੈਸੇ ਦਿੱਤੇ ਹੋਣਗੇ, ਤਾਂ ਹੀ ਉਹਦੀ ਮੋਟੀਵੇਸ਼ਨ ਆਈ ਕਿ ਮੈਂ ਹੋਰ ਬੱਚਿਆਂ ਨਾਲ ਵੀ ਇਦਾਂ ਕਰਾਂ।
ਹਾਂਜੀ ਸਰ, ਅਸੀਂ ਮਤਲਬ
ਇਹ ਤਾਂ ਤੁਹਾਨੂੰ ਚੇਨ ਤੋੜਨੀ ਪੈਣੀ ਹੈ।
ਹਾਂਜੀ।
ਇਹ ਤਾਂ ਤੁਹਾਨੂੰ ਕਹਿਣਾ ਪੈਣਾ ਉਸ ਏਜੰਟ ਨੂੰ ਕਿ ਬਈ ਜੋ ਮਰਜ਼ੀ ਹੋ ਜਾਏ, ਮੈਂ ਨਹੀਂ ਕੈਨੇਡਾ ਜਾਣਾ, ਪਰ ਮੈਂ 25 ਲੱਖ ਨਹੀਂ ਦੇਣਾ ਵਿਜ਼ਟਰ ਵੀਜ਼ੇ ਦਾ।
ਹਾਂਜੀ।
ਤੁਸੀਂ ਇੱਕ ਤੋੜੋਗੇ, ਦੋ ਬੱਚੇ ਤੋੜਨਗੇ, ਚਾਰ ਬੱਚੇ ਤੋੜਨਗੇ, 10 ਬੱਚੇ ਤੋੜਨਗੇ, ਉਹਨੇ ਆਪੇ ਕਹਿਣਾ ਯਾਰ ਮੈਨੂੰ ਤੁਹਾਨੂੰ ਕੋਈ ਪੈਸੇ ਨਹੀਂ ਦਿੰਦਾ ਇਸ ਕੰਮ ਦਾ।
ਹਾਂਜੀ।
ਫਿਰ ਉਹਨੇ ਹਟਣਾ। ਤੁਸੀਂ ਦੋਸਤੋ ਦੇਖ ਸਕਦੇ ਹੋ, ਤੁਸੀਂ ਫਿਰ ਮੇਰੇ ਤੇ ਇਤਰਾਜ਼ ਕਰਦੇ ਕਿ ਮੈਂ ਬੋਲਦਾ, ਮੈਂ ਗਲਤ ਬੋਲਦਾ, ਉੱਚੀ ਬੋਲਦਾ, ਗੁੱਸਾ ਕਰਦਾ, ਠੱਗਾਂ ਬਾਰੇ ਬੋਲਦਾ। ਕਿਸ ਤਰੀਕੇ ਦੀਆਂ ਠੱਗੀਆਂ ਹੋ ਰਹੀਆਂ ਲੋਕਾਂ ਦੇ ਨਾਲ। ਬੱਚੀ ਪਹਿਲੇ ਦਿਨ ਗਈ ਆ, ਆਪਦੀ ਬੇਟੀ ਨੂੰ ਨਾਲ ਲੈ ਗਈ ਆ, ਛੋਟਾ ਜਿਹਾ ਉਹਦਾ ਬੱਚਾ ਵਾ, ਉਹਦਾ ਦੋਨਾਂ ਦਾ ਮੌਕੇ ਤੇ ਉਹਨਾਂ ਨੂੰ ਝਾਂਸੇ 'ਚ ਲੈ ਕੇ ਪਾਸਪੋਰਟ ਜਮ੍ਹਾਂ ਕਰਾ ਲਏ, ਵਿਜ਼ਟਰ ਵੀਜ਼ੇ ਦੀ ਗੱਲ ਕਰਕੇ LMIA ਦਾ ਸਾਰਾ ਸੌਦਾ ਕਰਕੇ 25 ਲੱਖ 'ਚ ਡਨ ਕਰ ਲਿਆ। ਹੁਣ ਕੱਲਾ ਵਿਜ਼ਟਰ ਵੀਜ਼ੇ ਦਾ 25 ਲੱਖ ਮੰਗੀ ਜਾਂਦੇ, LMIA ਵੀ ਮੁੱਕਰੀ ਜਾਂਦੇ ਆ। ਕਹਿੰਦੇ ਉੱਥੇ ਜਾ ਕੇ ਤੁਸੀਂ ਏਅਰਪੋਰਟ ਤੇ ਰਿਫਿਊਜੀ ਲਾ ਲਿਓ, ਸਾਡਾ 25 ਲੱਖ ਟੇਬਲ ਤੇ ਰੱਖੋ। ਕੈਸ਼ ਮੰਗੀ ਜਾਂਦੇ, ਸਰਾਸਰ ਠੱਗੀ, ਜਾਲੀ ਸਾਰੇ ਡਾਕੂਮੈਂਟ ਲਾਏ ਆ, ਉੱਥੇ ਪਤਾ ਨਹੀਂ ਐਂਟਰੀ ਮਿਲਣੀ ਆ ਨਹੀਂ ਮਿਲਣੀ। ਤਾਂ ਬਹੁਤ ਜ਼ਿਆਦਾ ਜ਼ਰੂਰੀ ਆ ਤੁਸੀਂ ਜਾਗਰੂਕ ਹੋਵੋ, ਬਹੁਤ ਜ਼ਿਆਦਾ ਜ਼ਰੂਰੀ ਆ। ਮੈਨੂੰ ਕਈ ਕੁਛ ਆਪਦੇ ਤੇ ਹੰਡਾਉਣਾ ਪੈਂਦਾ ਇਹਨਾਂ ਗੱਲਾਂ ਕਰਕੇ, ਕਿਉਂਕਿ ਮੈਂ ਬੋਲਦਾ, ਬਹੁਤ ਸਾਰੇ ਏਜੰਟ ਮੈਨੂੰ ਨਫ਼ਰਤ ਕਰਦੇ ਆ, ਬਹੁਤ ਸਾਰੇ ਏਜੰਟ ਖਤਮ ਕਰਨਾ ਚਾਹੁੰਦੇ ਆ। ਪਰ ਠੀਕ ਹੈ, ਤੁਸੀਂ ਮੈਨੂੰ ਖਤਮ ਕਰ ਲਓਗੇ, ਇਸ ਸੋਚ ਨੂੰ ਕਿਵੇਂ ਖਤਮ ਕਰੋਗੇ? ਤੁਸੀਂ ਕਿਵੇਂ ਇਹਨਾਂ ਬੱਚਿਆਂ ਦੀ ਜ਼ਿੰਦਗੀ ਦਾ ਜਵਾਬ ਕਿਵੇਂ ਦਿਓਗੇ? ਕਿਉਂ ਤਕਲੀਫ ਆ ਏਜੰਟਾਂ ਨੂੰ ਮੇਰੇ ਤੋਂ? ਕਿਉਂ? ਮੈਂ ਕੀ ਕਿਹਾ? ਮੈਂ ਕੁਝ ਗਲਤ ਬੋਲਿਆ? ਮੈਂ ਕਿਸੇ ਦਾ ਅੱਜ ਤੱਕ ਨਾਮ ਲਿਆ? ਮੈਂ ਸਿਰਫ ਤੇ ਸਿਰਫ ਉਹਨਾਂ ਚੀਜ਼ਾਂ ਨੂੰ ਗਲਤ ਕਹਿਣਾ ਜੋ ਗਲਤ ਹੈਗੀਆਂ। ਤੁਸੀਂ ਫਿਰ ਵੀ ਮੇਰਾ ਵਿਰੋਧ ਕਰਦੇ ਹੋ। ਫਿਰ ਬਾਈ ਜੀ ਮਰਜ਼ੀ ਆ, ਲੋਕਾਂ ਨੇ ਤਾਂ ਸਾਥ ਦੇਣਾ ਹੀ ਆ। ਤੁਸੀਂ ਕਹਿੰਦੇ speaker singh ਕਿਉਂ ਉੱਪਰ ਨੂੰ ਜਾਂਦਾ, ਕਿਉਂ ਇਹਦੇ ਕੋਲ ਲੋਕ ਜਾਂਦੇ ਆ, ਕਿਉਂ ਇਹਦਾ ਕੰਮ ਚੜ੍ਹਦਾ। ਉਹ ਬਾਈ ਇਸੇ ਕਰਕੇ ਆ ਕਿਉਂਕਿ ਮੈਂ ਉਹ ਨਹੀਂ ਕਰਦਾ ਜੋ ਤੁਸੀਂ ਕਰਦੇ ਹੋ। ਮੈਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ, ਮੈਂ ਸਿਰਫ ਤਰਕ ਕਰਦਾ, ਉਸ ਗੱਲ ਤੇ ਤਰਕ ਕਰਦਾ ਜਿਹੜੀ ਗਲਤ ਆ। ਮੈਨੂੰ ਕਿਸੇ ਬੰਦੇ ਤੋਂ ਕੋਈ ਪ੍ਰੋਬਲਮ ਨਹੀਂ, ਮੈਨੂੰ ਉਹਦੇ ਕੰਮ ਕਰਨ ਦੇ ਤਰੀਕੇ ਤੋਂ ਪ੍ਰੋਬਲਮ ਆ, ਜੋ ਮੈਂ ਨਹੀਂ ਹੋਣ ਦੇਣਾ। ਹੁਣ ਮੈਂ ਬੱਚੀ ਨੂੰ ਵੀ ਕਹਿਤਾ ਕਿ ਅੱਜ ਜੇ ਇਹ ਪੈਸੇ ਦਊਗੀ ਉਹਨੂੰ ਪਾਸਪੋਰਟ ਲੈਣ ਦੀ ਮਾਰੀ, ਕੱਲ੍ਹ ਨੂੰ ਹੋਰ ਬੱਚਿਆਂ ਨੂੰ ਵੀ ਉਹ ਕਰੂਗਾ, ਉਹਨੂੰ ਮੋਟੀਵੇਸ਼ਨ ਮਿਲਦੀ ਹੈ। ਉਹਦਾ ਬੱਚਿਓ ਤੁਹਾਨੂੰ ਹੀ ਇਹ ਚੇਨ ਤੋੜਨੀ ਪੈਣੀ ਆ।
ਤੁਸੀਂ ਏਜੰਟਾਂ ਨੂੰ ਮੋਟੀਵੇਟ ਕਰਦੇ ਹੋ ਜਦੋਂ ਕਹਿੰਦੇ ਆ ਸਾਡਾ ਵੀਜ਼ਾ ਲਵਾ ਦਿਓ ਜੀ, ਜਿੰਨੇ ਮਰਜ਼ੀ ਪੈਸੇ ਲਾ ਦਿਓ, ਸਾਨੂੰ ਪਹੁੰਚਦਾ ਕਰ ਦਿਓ। ਤੁਸੀਂ ਹੀ ਮੋਟੀਵੇਟ ਕਰਦੇ ਆ। ਪਲੀਜ਼ ਇਸ ਚੀਜ਼ ਤੋਂ ਬਚਾਅ ਕਰੋ ਤਾਂ ਕਿ ਬੱਚੇ ਫਸ ਨਾ ਜਾਣ, ਪੰਜਾਬ ਦੇ ਮਿਹਨਤ ਨਾਲ ਕਮਾਏ ਹੋਏ ਮਾਂ-ਬਾਪ ਦੇ ਪੈਸੇ ਖਰਾਬ ਨਾ ਹੋਣ। ਬਾਕੀ ਜਿਹਨੇ ਮੇਰਾ ਵਿਰੋਧ ਕਰਨਾ ਉਹਨੇ ਕਰੀ ਜਾਣਾ, ਉਹਦਾ ਮੈਂ ਕੁਝ ਨਹੀਂ ਕਰ ਸਕਦਾ। ਮੈਂ ਥੱਕ ਚੁੱਕਾ ਇੰਨੀਆਂ ਚੀਜ਼ਾਂ ਹੰਢਾ ਕੇ, ਇੰਨੀਆਂ ਧਮਕੀਆਂ ਸੁਣ ਕੇ, ਇੰਨਾ ਕੁਝ ਸੁਣ ਕੇ। ਪਰ ਜੋ ਮਰਜ਼ੀ ਹੋਵੇ, ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਬੱਚਿਆਂ ਵਾਸਤੇ ਆਵਾਜ਼ ਮੈਂ ਹਮੇਸ਼ਾ ਉਠਾਉਂਦਾ ਰਹੂੰਗਾ, ਚਾਹੇ ਜਿੱਥੇ ਮਰਜ਼ੀ ਹੋਵਾਂ, ਜਿਵੇਂ ਮਰਜ਼ੀ ਹੋਵਾਂ। ਬਹੁਤ ਬਹੁਤ ਧੰਨਵਾਦ।